ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਆ ਗਈਆਂ ਕਲਾਸਮੇਟ ਮੇਰੀਆਂ। ਵੇ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਹਾੜਾ ਝੱਲ ਨਾ ਖਿਲਾਰ ਦੇਈਂ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂ ਹੈ, ਲੁਕ ਲੁਕ ਅੱਖੀਆਂ ਲਾਈਆਂ ਵੇ। ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ, ਸੋਹਣਿਆ ਗੁਲਾਬੀ ਫੁੱਲ ਵਰਗਾ, ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਿਤੇ ਫਟਕਾਰ ਦੇਈਂ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਤੇਰੀ ਮੇਰੀ ਜੋੜੀ ਤੇ ਕੁਝ ਖਾਰ ਖਾਂਦੀਆਂ ਕੁੜੀਆਂ ਵੇ, ਉੱਤੋਂ ਉੱਤੋਂ ਤਾਂ ਮਿੱਠੀਆਂ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ। ਦਿਲ ਤੋੜ ਕੇ ਤੂੰ ਮੇਰਾ ਕਿਤੇ ਬੇਦਿਲਾ, ਤੋੜ ਕੇ ਤੂੰ ਮੇਰਾ ਦਿਲ ਬੇਦਿਲਾ, ਦਿਲ ਤੋੜ ਕੇ ਤੂੰ ਕਿਤੇ ਮੇਰਾ ਬੇਦਿਲਾ ਵੇ, ਸੀਨਾ ਉਹਨਾਂ ਦਾ ਨਾ ਠਾਰ ਦੇਈਂ। ਗੁੱਸੇ ਹੋਈ ਨਾ ਸਹੇਲੀਆਂ ਦੇ ਸਾਹਮਣੇ ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੇਈਂ।